ਭਾਈਆ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਦੇ ਖਿਲਾਫ ਲੋਕ ਸਭਾ ਦਾ ਇਲੈਕਸ਼ਨ ਲੜੋਗੇ ਤੁਹਾਨੂੰ ਭੁਲੇਖਾ ਆ ਤੁਸੀਂ ਭੁੱਲ ਗਿਓ ਕਿ ਹਜੇ 2 ਸਾਲ ਪਹਿਲਾਂ ਹੀ ਮਾਨ ਸਾਹਿਬ ਦੇ ਜਿਹੜੇ ਸਿਪਾਈ ਹੈ ਨਾ ਸਿਪਾਈ ਸੋਲਜਰ ਜਾਂ ਆਮਾਦੀ ਪਾਰਟੀ ਦੇ ਵਲੰਟੀਅਰ ਉਹਨਾਂ ਨੇ ਤੁਹਾਡੀਆਂ ਗੋਡੜੀਆਂ ਲਵਾਈਆਂ ਤੁਹਾਡਾ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਚੜਾਇਆ ਤੁਹਾਡਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹਨੂੰ ਸਾਡੇ ਉਸ ਵਲੰਟੀਅਰ ਨੇ ਮਾਨ ਸਾਹਿਬ ਦੇ ਉਸ ਸਿਪਾਈ ਨੇ ਰਾਇਆ ਜਿੰਨੂੰ ਤੁਸੀਂ ਕਹਿੰਦੇ ਸੀ ਕਿ ਕਿਸ ਤਰ੍ਹਾਂ ਦੇ ਨਮੂਨੇ ਆ ਗਿਆ ਕਿਸ ਤਰ੍ਹਾਂ ਦੇ ਏ ਆਈਟਮ ਵਿਧਾਨ ਸਭਾ ਚ ਆ ਗਿਆ ਉਹ ਗੋ ਕਿਵੇਂ ਤੁਹਾਡੇ ਚੰਨੀ ਨੂੰ ਰਾਇਆ ਆ ਮਨਪ੍ਰੀਤ ਸਿੰਘ ਬਾਦਲ ਬੇਸ਼ੱਕ ਹੁਣ ਭਾਜਪਾ ਚਲੇ ਗਿਆ ਉਦੋਂ ਤੇ ਕਾਂਗਰਸ ਸੀ ਇਹਨੂੰ ਵੀ ਅਸੀਂ ਬਠਿੰਡੇ ਤੋਂ ਰਾਇਆ ਤੁਸੀਂ ਨਾਂ ਤੇ ਲੈ ਕੇ ਵੇਖੋ ਮਾਨ ਸਾਹਿਬ ਦੇ ਸਾਹਮਣੇ ਤੇ ਤੁਹਾਡੀ ਹਾਇਸ਼ੀਅਤ ਹੈ ਨਹੀਂ ਇਲیکشن ਲੜਨ ਦੀ ਜੇ ਤੁਹਾਡੇ ਦਮ ਹਨ ਤੇ ਮਾਨ ਸਾਹਿਬ ਦੇ ਸਿਪਾਈਆਂ ਦੇ ਸਾਹਮਣੇ ਲੈਕਸ਼ਨ ਆ ਕੇ ਲੜੋ ਤੁਹਾਨੂੰ ਪਤਾ ਲੱਗ ਜੂਗਾ ਦੂਸਰਾ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਜਿਹੜੇ ਬਾਦਲ ਦਲ ਵਾਲੇ ਵੀ ਆ ਇਹਨਾਂ ਨੂੰ ਵੀ ਟਿੱਡੀਆਂ ਦਾ ਜ਼ਖਾਮ ਹੋਇਆ ਉਹ ਗੱਲ ਹੋਈ ਆ ਵਿਕਰਮਜੀਠੀਆ ਤੁਹਾਡਾ ਹਾਰਿਆ ਸਾਡੇ ਇੱਕ ਵਲੰਟੀਅਰ ਕੁੜੀ ਤੋਂ ਤੁਹਾਡੇ ਸੁਖਵੀਰ ਸਿੰਘ ਬਾਦਲ ਤੁਹਾਡਾ ਪ੍ਰਧਾਨ ਅਕਾਲੀ ਦਲ ਦਾ ਕਿਸ ਬੁਰੀ ਤਰ੍ਹਾਂ ਉਹਦੀ ਹਾਰ ਹੋਈ ਆ ਜਲਾਲਾਬਾਦ ਚ ਭੁੱਲ ਗਿਓ ਤੁਸੀਂ ਤੇ ਈਵਨ ਹੁਣ ਬਾਦਲ ਸਾਹਿਬ ਦੁਨੀਆ ਚ ਨਹੀਂ ਐ ਉਹਨਾਂ ਨੂੰ ਜਾਂਦੇ ਜਾਂਦੇ ਜੋ ਜੇ ਜਿਸ ਤਰ੍ਹਾਂ ਦੀ ਪ੍ਰਾਸਤ ਦੇਖਣ ਨੂੰ ਮਿਲੀ ਉਹ ਵੀ ਸਾਰੇ ਦੇ ਸਾਹਮਣੇ ਆ ਤੁਹਾਡੇ ਸਟੱਬਰ ਦਾ ਜਿੰਨਾ ਵੀ ਤਾਣਾ ਬਾਣਾ ਸੀਗਾ ਜਿਹੜਾ ਲਾਣਾ ਦਾਣਾ ਸੀ ਸਾਰੇ ਤੇ ਹਰਾਏ ਆ ਮਾਨ ਸਾਹਿਬ ਦੇ ਸਿਪਾਈਆਂ ਨੇ ਸੋ ਇਸ ਕਰਕੇ ਇਹ ਇਹ ਜਿਹੜੀ ਡਰਾਮੇਬਾਜ਼ੀ ਕਰਨ ਬੰਦ ਕਰੋ ਬਾਜਵਾ ਸਾਹਿਬ ਜੇ ਵਾਕਈ ਹਜੇ ਵੀ ਕੋਈ ਭੁਲੇਖਾ ਆ ਤੇ ਆ ਕੇ ਆਵਾਮੀ ਪਾਰਟੀ ਦੇ ਮਾਨ ਸਾਹਿਬ ਦੇ ਸਿਪਾਈਆਂ ਦੇ ਸਾਹਮਣੇ ਇਲੈਕਸ਼ਨ ਲੜੋ ਤੇ ਪੰਜਾਬ ਦੇ ਲੋਕ ਤੁਹਾਨੂੰ ਦੱਸ ਦਿੰਦੇ ਆਂ ਵੱਲੋਂ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਦੇ ਖਿਲਾਫ ਲੋਕ ਸਭਾ ਦਾ ਇਲੈਕਸ਼ਨ ਲੜੋਗੇ ਤੁਹਾਨੂੰ ਭੁਲੇਖਾ ਆ ਤੁਸੀਂ ਭੁੱਲ ਗਿਓ ਕਿ ਹਜੇ 2 ਸਾਲ ਪਹਿਲਾਂ ਹੀ ਮਾਨ ਸਾਹਿਬ ਦੇ ਜਿਹੜੇ ਸਿਪਾਈ ਹੈ ਨਾ ਸਿਪਾਈ ਸੋਲਜਰ ਯਾ ਆਮ ਆਦੀ ਪਾਰਟੀ ਦੇ ਵਲੰਟੀਅਰ ਉਹਨਾਂ ਨੇ ਤੁਹਾਡੀਆਂ ਗੋਡੜੀਆਂ ਲੁਆਈਆਂ ਤੁਹਾਡਾ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਚੜਾਇਆ ਤੁਹਾਡਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹਨੂੰ ਸਾਡੇ ਉਸ ਵਲੰਟੀਅਰ ਨੇ ਮਾਨ ਸਾਹਿਬ ਦੇ ਉਸ ਸਿਪਾਹੀ ਨੇ ਰਾਇਆ ਜਿੰਨੂੰ ਤੁਸੀਂ ਕਹਿੰਦੇ ਸੀ ਕਿ ਕਿਸ ਤਰ੍ਹਾਂ ਦੇ ਨਮੂਨੇ ਆ ਗਿਆ ਕਿਸ ਤਰ੍ਹਾਂ ਦੇ ਆਈਟਮ ਵਿਧਾਨ ਸਭਾ ਚ ਆ ਗਿਆ ਉਹ ਗੋ ਕਿਹਨੇ ਤੁਹਾਡੇ ਚੰਨੀ ਨੂੰ ਰਾਇਆ ਆ ਮਨਪ੍ਰੀਤ ਸਿੰਘ ਬਾਦਲ ਬੇਸ਼ੱਕ ਉਹਨ ਭਾਜਪਾ ਚਲੇ ਗਿਆ ਉਦੋਂ ਤੇ ਕਾਂਗਰਸ ਸੀ ਇਹਨੂੰ ਵੀ ਅਸੀਂ ਬਠਿੰਡੇ ਤੋਂ ਰਾਇਆ ਤੁਸੀਂ ਨਾਂ ਤੇ ਲੈ ਕੇ ਵੇਖੋ ਮਾਨ ਸਾਹਿਬ ਦੇ ਸਾਹਮਣੇ ਤੇ ਤੁਹਾਡੀ ਹਾਇਸ਼ੀਅਤ ਹੈ ਨਹੀਂ ਇਲੈਕਸ਼ਨ ਲੜਨ ਦੀ ਜੇ ਤੁਹਾਡੇ ਦਮ ਹਨ ਤੇ ਮਾਨ ਸਾਹਿਬ ਦੇ ਸਿਪਾਹੀਆਂ ਦੇ ਸਾਹਮਣੇ ਇਲੈਕਸ਼ਨ ਆ ਕੇ ਲੜੋ ਤੁਹਾਨੂੰ ਪਤਾ ਲੱਗ ਜੂਗਾ ਦੂਸਰਾ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਬਾਦਲਦਲ ਵਾਲੇ ਵੀ ਆ ਇਹਨਾਂ ਨੂੰ ਵੀ ਟਿੱਡੀਆਂ ਦਾ ਜ਼ਖਾਮ ਹੋਇਆ ਉਹ ਗੱਲ ਹੋਈ ਆ ਵਿਕਰਮਜੀਠਿਆ ਤੁਹਾਡਾ ਹਾਰਿਆ ਸਾਡੇ ਇੱਕ ਵਲੰਟੀਅਰ ਕੁੜੀ ਤੋਂ ਤੁਹਾਡੇ ਸੁਖਵੀਰ ਸਿੰਘ ਬਾਦਲ ਤੁਹਾਡਾ ਪ੍ਰਧਾਨ ਅਕਾਲੀ ਦਲ ਦਾ ਕਿਸ ਬੁਰੀ ਤਰ੍ਹਾਂ ਉਹਦੀ ਹਾਰ ਹੋਈ ਆ ਜਲਾਲਾਬਾਦ ਚ ਭੁੱਲ ਗਿਓ ਤੁਸੀਂ ਤੇ ਈਵਨ ਹੁਣ ਬਾਦਲ ਸਾਹਿਬ ਦੁਨੀਆ ਚ ਨਹੀਂ ਐ ਉਹਨਾਂ ਨੂੰ ਜਾਂਦੇ ਜਾਂਦੇ ਜੋ ਜਿਸ ਤਰ੍ਹਾਂ ਦੀ ਪ੍ਰਾਸਤ ਦੇਖਣ ਨੂੰ ਮਿਲੀ ਉਹ ਵੀ ਸਾਰੇ ਦੇ ਸਾਹਮਣੇ ਆ ਤੁਹਾਡੇ ਸਟੰਬਰ ਦਾ ਜਿੰਨਾ ਵੀ ਤਾਣਾ ਬਾਣਾ ਸੀਗਾ ਜਿਹੜਾ ਲਾਣਾ ਦਾਣਾ ਸੀ ਸਾਰੇ ਤੇ ਹਰਾਇਆ ਮਾਨ ਸਾਹਿਬ ਦੇ ਸਿਪਾਈਆਂ ਨੇ ਸੋ ਇਸ ਕਰਕੇ ਇਹ ਇਹ ਜਿਹੜੀ ਡਰਾਮੇਬਾਜ਼ੀ ਕਰ ਬੰਦ ਕਰੋ ਬਾਜਵਾ ਸਾਹਿਬ ਜੇ ਵਾਕਈ ਹਜੇ ਵੀ ਕੋਈ ਭੁਲੇਖਾ ਆ ਤੇ ਆ ਕੇ ਆਵਾਮੀ ਪਾਰਟੀ ਦੇ ਮਾਨ ਸਾਹਿਬ ਦੇ ਸਿਪਾਈਆਂ ਦੇ ਸਾਹਮਣੇ ਇਲੈਕਸ਼ਨ ਲੜੋ ਤੇ ਪੰਜਾਬ ਦੇ ਲੋਕ ਤੁਹਾਨੂੰ ਦੱਸ ਦਾਂਗੇ